ਇੱਧਰ ਦੇਖ, ਇੱਥੇ ਦੇਖ। ਹਾਂ ਜਿਗਰ ਬੇਟਾ, ਕੀ ਕਹਿਣਾ ਤੇਰਾ?
ਸਾਰੇ ਕਿਸਾਨ ਵੀਰਾਂ ਨੂੰ ਮੇਰਾ ਇਹ ਕਹਿਣਾ ਹੈਗਾ ਵੀ ਜਦੋਂ ਪ੍ਰਸ਼ਾਸਨ ਨੇ ਮੇਰੇ ਦਾਦਾ ਜੀ ਨੂੰ ਚੱਕਿਆ ਸੀਗਾ, ਜਿੱਦਾਂ ਪ੍ਰਸ਼ਾਸਨ ਨੇ ਮੇਰੇ ਦਾਦਾ ਜੀ ਨੂੰ ਚੱਕਿਆ ਸੀ, ਉਹ ਹਿਸਾਬ ਬਹੁਤ ਗਲਤ ਕੀਤਾ ਉਹਨਾਂ ਨੇ, ਉਹ ਬਹੁਤ ਗਲਤ ਕੀਤਾ। ਪਰ ਮੈਂ ਸਾਰੇ ਕਿਸਾਨ ਵੀਰਾਂ ਨੂੰ ਹਜੇ ਵੀ ਬੇਨਤੀ ਕਰਨਾ ਚਾਹੁੰਦਾ ਹੈਗਾ ਕਿ ਆਪਣੇ ਪਿੰਡ ਡੱਲੇਵਾਲਾ ਗੁਰਦੁਆਰੇ ਦੇ ਸਾਹਮਣੇ ਹਜੇ ਵੀ ਧਰਨਾ ਲੱਗਿਆ ਹੈਗਾ। ਹਜੇ ਵੀ ਮੈਂ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਉੱਥੇ ਪਹੁੰਚੋ।
ਤੇ ਅੱਜ ਬੇਟਾ ਪਤਾ ਲੱਗਿਆ ਸੀ ਕਿ ਡੱਲੇਵਾਲਾ ਸਾਹਿਬ ਦੀ ਸਿਹਤ ਕਾਫੀ ਵਿਗੜ ਗਈ ਆ, ਬੋਲਣਾ ਵੀ ਬੰਦ ਕਰਤਾ ਹੈ, ਪਾਣੀ ਵੀ ਨਹੀਂ ਪੀ ਰਹੇ। ਉਹਨੂੰ ਲੈ ਕੇ ਕਿਵੇਂ ਲੱਗਦਾ?
ਨੂੰ ਲੈ ਕੇ ਤਾਂ ਜੀ ਬਹੁਤ ਸੈਡ ਆ ਮੈਂ, ਸੈਡ ਆ ਮਤਲਬ ਰੱਬ ਦੀ ਕਿਰਪਾ ਨਾਲ ਹਜੇ ਵੀ ਠੀਕ ਨੇ ਉਹ। ਟੈਨਸ਼ਨ ਤਾਂ ਹੁੰਦੀ ਹੈਗੀ ਉਹਨਾਂ ਲਈ ਕਿ ਕੁਛ ਬੋਲ ਵੀ ਨਹੀਂ ਰਹੇ, ਪਾਣੀ ਵੀ ਨਹੀਂ ਪੀ ਰਹੇ, ਸੁਬਾਹ ਦੇ ਬਿਮਾਰ ਪਏ ਆ ਉਹ, ਕਿ ਜੇ ਮੇਰੇ ਦਾਦਾ ਜੀ ਨੂੰ ਕੁਛ ਹੋ ਗਿਆ ਤਾਂ।